ਹੈਲੋ ਜੀ, ਅੱਜ ਤੁਹਾਨੂੰ ਅਸੀਂ ਨਾ ਕੇਕ ਬਣਾ ਕੇ ਵਿਖਾਉਂਦੇ ਆ। ਬਹੁਤ ਵਧੀਆ ਤੇ ਬਹੁਤ ਪਿਆਰਾ ਤੇ ਬਹੁਤ ਮਿੱਠਾ ਕੇਕ, ਵਧੀਆ ਕੇਕ ਬਣਾਵਾਂਗੇ ਅੱਜ ਅਸੀਂ। ਕੇਕ ਬਣਾਉਣ ਵਾਸਤੇ ਆ ਅਸੀਂ ਗਲਾਸ ਵਿੱਚ ਦੁੱਧ ਲਿਆ ਏ, ਇਹਨੂੰ ਉਬਾਲਾ ਦਵਾ ਕੇ ਤੇ ਥੋੜ੍ਹਾ ਜਿਹਾ ਠੰਡਾ ਕਰ ਲਿਆ ਏ। ਆ ਅਸੀਂ ਥੋੜ੍ਹੇ ਜਿਹੇ ਨਾ ਮਗਜ ਲਏ ਨੇ ਖਰਬੂਜਿਆਂ ਦੇ ਤੇ ਕਿਸ਼ਮਿਸ਼ ਲਈ ਏ ਤੇ ਆਹ ਟੂਟੀ ਫਰੂਟੀ ਲਈ ਏ। ਇਹ ਦੋ ਰੰਗ ਦੀ ਟੂਟੀ ਫਰੂਟੀ ਏ, ਹਰੀ ਤੇ ਰੈੱਡ ਲਾਲ ਕਲਰ ਦੀ। ਆਹ ਆਪਾਂ ਨਾ ਫੂਡ ਕਲਰ ਲਿਆ ਥੋੜ੍ਹਾ ਜਿਹਾ, ਕਿਉਂਕਿ ਅਸੀਂ ਨਾ ਸਿੰਪਲ ਨਹੀਂ ਬਣਾਵਾਂਗੇ, ਫੂਡ ਕਲਰ ਪਾਵਾਂਗੇ ਥੋੜ੍ਹਾ ਜਿਹਾ ਤੇ ਵਧੀਆ ਰੰਗਦਾਰ ਬਣੇਗਾ। ਇਹ ਆਪਣੀ ਇੱਕ ਆਪਸ਼ਨ ਹੁੰਦੀ ਆ, ਪਾਉਣਾ ਤੇ ਪਾ ਲਓ, ਨਹੀਂ ਪਾਉਣਾ ਤੇ ਨਾ ਪਾਓ। ਇਹ ਸੂਜੀ ਲਈ ਹੈ ਬਰੀਕ ਵਾਲੀ, ਇਹ ਮੈਂ ਇੱਕ ਕੱਪ ਲਿਆ ਸੂਜੀ। ਆ ਵੇਖੋ, ਪਲਾਸਟਿਕ ਦਾ ਕੱਪ ਛੋਟਾ ਜਿਹਾ, ਇਹ ਮੈਂ ਲਿਆ ਜੇ ਮਿਣ ਕੇ ਇੱਕ ਕੱਪ। ਇਹਦੇ ਵਿੱਚ ਜਿੱਡਾ ਵੀ ਵੱਡਾ ਬਣ ਜਾਏਗਾ ਤੇ ਓਡਾ ਹੀ ਵਧੀਆ ਰਹੇਗਾ। ਆ ਦੇਖੋ, ਆ ਮੈਂ ਮਤਲਬ ਤੀਜਾ ਹਿੱਸਾ ਜਿਹੜਾ ਆ ਉਹ ਮੈਂ ਲਿਆ ਆ ਮੈਦੇ ਦਾ, ਯਾਨੀ ਕਿ ਕੱਪ ਦਾ ਜਿਹੜਾ ਤਿੰਨ ਹਿੱਸੇ ਲਾ ਲਓ, ਚੌਥਾ ਹਿੱਸਾ ਨਹੀਂ। ਇਹ ਆਪਾਂ ਇਸ ਹਿਸਾਬ ਨਾਲ ਮਿਣਤੀ ਕੀਤੀ ਹੈ। ਇਹ ਵਿੱਚ ਮੈਦਾ ਜਿਹੜਾ ਥੋੜ੍ਹਾ ਜਿਹਾ ਰਲਾ ਲਿਆ, ਇਹ ਤਿੰਨ ਕੁ ਚਮਚੇ ਮੈਦੇ ਦੇ ਸੀ, ਉਹ ਮੈਂ ਰਲਾ ਲਏ ਨੇ। ਆਹ ਚੀਨੀ ਆ, ਇਹ ਵੀ ਇੱਕ ਕੱਪ ਲੈ ਲਿਆ ਮੈਂ। ਬਾਕੀ ਤੁਸੀਂ ਚੀਨੀ ਜਿਹੜੀ ਆ ਮੋਟੀ ਵੀ ਪਾ ਸਕਦੇ ਹੋ, ਬਰੀਕ ਵੀ ਪਾ ਸਕਦੇ ਹੋ। ਥੋੜ੍ਹਾ ਬਸ ਇਹਨੂੰ ਮੈਲਟ ਹੋਣ ਵਾਸਤੇ ਥੋੜ੍ਹਾ ਟਾਈਮ ਚਾਹੀਦਾ ਹੁੰਦਾ ਆ। ਪੀਠ ਕੇ ਵੀ ਪਾ ਸਕਦੇ ਹੋ ਤੇ ਉੱਦਾਂ ਵੀ ਪਾ ਸਕਦੇ ਹੋ। ਆ ਹੁਣ ਉਸੇ ਮਤਲਬ ਕੱਪ ਦੇ ਨਾਲ ਮੈਂ ਦੁੱਧ ਜਿਹੜਾ ਆ ਨਾਪ ਲਿਆ ਆ। ਤੇ ਦੁੱਧ ਨਾਪਣ ਦੀ ਕੋਈ ਗੱਲ ਨਹੀਂ, ਜਿੰਨਾ ਲੱਗਾ ਘੋਲ ਦੇ ਵਿੱਚ ਓਨਾ ਹੀ ਮਤਲਬ ਲੱਗਣਾ ਹੈ। ਨਾਪ ਕੇ ਦੁੱਧ ਨਹੀਂ ਪੈਂਦਾ, ਇਹ ਦੁੱਧ ਘੋਲ ਦੇ ਹਿਸਾਬ ਨਾਲ ਪੈਂਦਾ ਏ। ਇਹਨੂੰ ਆਪਾਂ ਹੁਣ ਇੱਦਾਂ ਘੋਲੀ ਜਾਵਾਂਗੇ। ਚੀਨੀ ਵੀ ਉਨੀ ਦੇਰ ਤੱਕ ਮੈਲਟ ਹੋ ਜੂਗੀ, ਸਾਰੀ ਖੁਰ ਜਾਣੀ ਹੈ ਚੀਨੀ ਵੀ। ਤੇ ਬਸ ਇੱਦਾਂ ਇਹਨੂੰ ਹਿਲਾਈ ਜਾਣਾ ਆ। ਇਹ ਆ ਕਿ ਇਹ ਜਿਹੜਾ ਘੋਲ ਆ ਇਹਨੂੰ ਥੋੜ੍ਹਾ ਜਿਹਾ ਮਤਲਬ ਰੈਸਟ 'ਤੇ ਰੱਖਣਾ ਪੈਣਾ ਥੋੜ੍ਹੀ ਦੇਰ, ਕਿਉਂਕਿ ਚੀਨੀ ਮੈਂ ਸਾਬਤ ਪਾਈ ਹੈ ਨਾ, ਇਹ ਇਹਦਾ ਕਰਕੇ। ਤੇ ਆਹ ਜੋ ਫੂਡ ਕਲਰ ਹੈ ਇਹਨੂੰ ਅਸੀਂ ਥੋੜ੍ਹਾ ਜਿਹਾ ਜਿਹੜਾ ਪਾਣੀ ਦੇ ਵਿੱਚ ਘੋਲ ਲਵਾਂਗੇ ਤੇ ਉਹ ਪਾਵਾਂਗੇ ਤੇ ਵਧੀਆ ਕਲਰ ਦੇਗਾ। ਸੋਹਣੇ ਕਲਰ ਦਾ ਆਪਾਂ ਬਣਾਵਾਂਗੇ ਅੱਜ, ਸਫੇਦ ਸਫੇਦ ਨਹੀਂ ਚੰਗਾ ਲੱਗੇਗਾ। ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ ਏ। ਤੇ ਆਪਾਂ ਅੱਜ ਕੇਕ ਜਿਹੜਾ ਆ ਬਣਾਵਾਂਗੇ ਘਰੇ ਹੀ, ਜਾਲੀਦਾਰ ਕੇਕ ਬਣਾਵਾਂਗੇ ਤੇ ਬਹੁਤ ਵਧੀਆ ਬਣਾਵਾਂਗੇ। ਤੇ ਕੇਕ ਦੀ ਮੋਟਾਈ ਜਿੰਨੀ ਵੀ ਤਾਂ ਰੱਖਣੀ ਹੋਵੇ ਉਨਾ ਹੀ ਘੋਲ ਜਿਹੜਾ ਜ਼ਿਆਦਾ ਬਣਾਉਣਾ ਪੈਂਦਾ। ਤੇ ਮੈਨੂੰ ਪਤਾ ਸੀ ਕਿ ਮੈਂ ਆਪਣੇ ਜਿਹੋ ਜਿਹੇ ਬਰਤਨ ਵਿੱਚ ਬਣਾਉਣਾ, ਮੈਂ ਉਸ ਹਿਸਾਬ ਨਾਲ ਮਿਣਤੀ ਕੀਤੀ ਇਹਦੀ। ਇਹ ਮੈਂ ਪਾ ਤਾ ਜੇ ਬੇਕਿੰਗ ਸੋਡਾ, ਮਿੱਠਾ ਸੋਡਾ ਜਿਹਨੂੰ ਕਹਿੰਦੇ ਆ ਬੇਕਿੰਗ ਸੋਡਾ, ਥੋੜ੍ਹਾ ਜਿਹਾ ਪਾ ਤਾ ਚੌਥਾ ਹਿੱਸਾ ਚਮਚੇ ਦਾ।
ਇਹਦੇ ਨਾਲ ਫੁੱਲ ਜਾਏਗਾ ਨਾ, ਵਧੀਆ ਬਣ ਜਾਏਗਾ, ਇਹਦੇ ਨਾਲ ਪੋਲਾ ਵੀ ਬਣੇਗਾ ਨਾਲੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਟੂਟੀ ਫਰੂਟੀ ਪਾ ਦੇਵਾਂਗੇ, ਵਿੱਚ ਵੀ ਥੋੜ੍ਹੀ ਜਿਹੀ ਪਾ ਦਾਂਗੇ ਨਾ ਪਹਿਲਾਂ। ਜਿੰਨੀ ਆ ਪਾਵਾਂਗੇ ਓਨਾ ਟੇਸਟ ਵਧੂਗਾ ਇਸ ਚੀਜ਼ ਦਾ, ਮਤਲਬ ਕੇਕ ਦਾ ਟੇਸਟ ਜਿਹੜਾ ਹੈ ਫਿਰ ਵੱਧ ਜਾਏਗਾ। ਕਈ ਤਾਂ ਉੱਤੇ ਹੀ ਪਾ ਦਿੰਦੇ, ਸਿਰਫ ਵਿੱਚ ਪਾਉਂਦੇ ਹੀ ਨਹੀਂ, ਪਰ ਮੈਂ ਆਪਣੀ ਮਰਜ਼ੀ ਨਾਲ ਹੀ ਵਿੱਚ ਵੀ ਪਾਤੀ ਹੈ। ਇੱਦਾਂ ਵੀ ਆਪਾਂ ਪਾ ਸਕਦੇ ਹਾਂ ਅਤੇ ਟੇਸਟ ਵੀ ਇਹਦਾ ਵੱਧ ਜਾਂਦਾ ਨਾ ਫਿਰ। ਡਰਾਈ ਫਰੂਟ ਜਿੰਨਾ ਪਾਵਾਂਗੇ ਉਹਦਾ ਟੇਸਟ ਤਾਂ ਵਧਣਾ ਹੀ ਵਧਣਾ ਹੈ। ਅਤੇ ਹੁਣ ਅਸੀਂ ਇੱਕ ਬਰਤਨ ਲੈ ਲਿਆ ਜਿਹਦੇ ਵਿੱਚ ਕੇਕ ਆਪਾਂ ਬਣਵਾਉਣਾ ਬਣਾਉਣਾ ਏ। ਇਹਨੂੰ ਆਪਾਂ ਗਰੀਸ ਕਰ ਲਵਾਂਗੇ। ਇਹ ਜਿਹੜਾ ਇਹ ਕੇਕ ਵਾਲਾ ਭਾਂਡਾ ਹੈਗਾ, ਇਹਨੂੰ ਆਪਾਂ ਭਰ ਕੇ ਨਹੀਂ ਰੱਖ ਸਕਦੇ ਕਦੀ ਵੀ, ਇਹਨੂੰ ਅੱਧਾ ਹੀ ਰੱਖਣਾ ਹੁੰਦਾ ਆ। ਇਹਨੂੰ ਕੇਕ ਫੁੱਲਣਾ ਵੀ ਹੁੰਦਾ ਵਾ, ਇਹਨੂੰ ਕਦੀ ਵੀ ਭਰ ਕੇ ਨਹੀਂ ਰੱਖਣਾ ਚਾਹੀਦਾ, ਇਹਨੂੰ ਘੱਟ ਤੋਂ ਘੱਟ ਇਹਨੂੰ ਰੱਖਣਾ ਚਾਹੀਦਾ, ਕਿਉਂਕਿ ਕੇਕ ਦੀ ਜਿਹੜੀ ਹੁੰਦਾ ਜਦੋਂ ਫੁੱਲਦਾ ਹੈ ਕੇਕ ਤਾਂ ਫਿਰ ਬਾਹਰ ਤੱਕ ਆ ਜਾਂਦਾ ਏ। ਅਤੇ ਆਪਾਂ ਅੱਧਾ ਕਰਕੇ ਹੀ ਇਹਦੇ ਜਿਹੜਾ ਪੇਸਟ ਬਣਾ ਰਹੇ ਹਾਂ, ਘੋਲ ਬਣਾ ਰਹੇ ਹਾਂ, ਉਹ ਆਪਾਂ ਅੱਧਾ ਕਰਕੇ ਹੀ ਇਹ ਬਰਤਨ ਦੇ ਵਿੱਚ ਪਾਵਾਂਗੇ, ਸਿਰਫ ਬਰਤਨ ਦੇ ਅੱਧ ਤੱਕ ਹੀ ਪਾਵਾਂਗੇ। ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਵਾਂਗੇ, ਥੋੜ੍ਹਾ ਜਿਹਾ ਲੱਗਦਾ ਕਿ ਸੰਘਣਾ ਏ। ਹਾਂ, ਥੋੜ੍ਹਾ ਜਿਹਾ ਨਾ ਘੋਲ ਪਤਲਾ ਹੋਏਗਾ ਥੋੜ੍ਹਾ ਜਿਹਾ ਅਤੇ ਫੁੱਲ ਜਾਏਗਾ ਕੇਕ ਅਤੇ ਬਹੁਤ ਹੀ ਵਧੀਆ ਬਣੇਗਾ ਫਿਰ। ਜਿਹੜਾ ਥੋੜ੍ਹਾ ਜਿਹਾ ਲਿਕੁਇਡ ਜਿਹਾ ਹੋਏਗਾ ਨਾ ਮਾੜਾ ਜਿਹਾ, ਅਤੇ ਫਿਰ ਉਹ ਫੁੱਲਦਾ ਜ਼ਿਆਦਾ ਏ, ਕਿਉਂਕਿ ਸੂਜੀ ਨੇ ਫੁੱਲਣਾ ਹੁੰਦਾ ਆ, ਟਾਈਮ ਵੀ ਚਾਹੀਦਾ ਉਹਨੂੰ ਵੀ। ਕੇਕ ਵੇਖਿਓ ਬਣਦਾ, ਬਹੁਤ ਹੀ ਵਧੀਆ ਬਣੇਗਾ, ਫਸਟ ਕਲਾਸ ਬਣੇਗਾ। ਤੁਸੀਂ ਵੀ ਇੱਦਾਂ ਹੀ ਬਣਾ ਕੇ ਖਾਇਆ ਕਰੋ ਜੀ। ਘਰ ਦਾ ਕੇਕ ਸਗੋਂ ਵਧੀਆ ਲੱਗਦਾ, ਕੋਈ ਜਨਮ ਦਿਨ ਹੋਏ, ਕੋਈ ਚੀਜ਼ ਹੋਏ ਤਾਂ ਬਣਾ ਲਈਦਾ ਘਰੇ ਹੀ। ਆਹ ਦੇਖੋ, ਇਨੋ ਆ ਥੋੜ੍ਹੀ ਜਿਹੀ, ਅੱਧਾ ਪੈਕਟ, ਉਹ ਵੀ ਵਿੱਚ ਹੀ ਪਾ ਦਿੱਤਾ ਮੈਂ। ਹੁਣ ਦੋ ਕੁ ਮਿੰਟ ਬਸ ਇਹਨੂੰ ਹਿਲਾਵਾਂਗੇ, ਦੋ ਕੁ ਮਿੰਟ ਇਹਦਾ ਜਿਹੜਾ ਹੈ ਮਤਲਬ ਇਹਦੇ ਵਿੱਚ ਜਿਹੜੀ ਗੈਸ ਬਣ ਗਈ ਹੈ ਇਹਦੇ ਨਾਲ, ਉਹਨੂੰ ਆਪਾਂ ਕੱਢਾਂਗੇ। ਆਹ ਦੇਖੋ, ਫੁੱਲ ਗਿਆ ਨਾ ਉਹਦੇ ਨਾਲ, ਇਨੋ ਦੇ ਨਾਲ। ਇਹਨੂੰ ਹਿਲਾ ਕੇ ਆਪਾਂ ਥੋੜ੍ਹਾ ਜਿਹਾ ਕਰ ਦਾਂਗੇ ਥੋੜ੍ਹਾ ਜਿਹਾ ਪੱਧਰਾ, ਫਿਰ ਇਹ ਗੈਸ ਜਿਹੜੀ ਹੈ ਨਿਕਲ ਜਾਏਗੀ ਇਹਦੀ ਅਤੇ ਫਿਰ ਇਹਨੂੰ ਅਸੀਂ ਉਹਦੇ ਵਿੱਚ ਪਾਵਾਂਗੇ। ਅਤੇ ਆਹ ਦੇਖੋ, ਮੇਰੇ ਕੋਲ ਨਾ ਬਟਰ ਪੇਪਰ ਹੈ ਨਹੀਂ ਸੀਗਾ ਅਤੇ ਮੈਂ ਥੋੜ੍ਹਾ ਜਿਹਾ ਨਾ ਉਹ ਆਪਣਾ ਮੈਦਾ ਜਿਹੜਾ ਹੁੰਦਾ ਮੈਦਾ, ਅਤੇ ਉਹ ਮੈਂ ਥੱਲੇ ਵਿਛਾ ਦਿੱਤਾ ਥੋੜ੍ਹਾ ਥੋੜ੍ਹਾ, ਕਿਉਂਕਿ ਨਾਲ ਨਾ ਲੱਗੇਗਾ, ਫਿਰ ਨਾਲ ਨਹੀਂ ਲੱਗਣਾ ਇਹਨੇ। ਪਹਿਲਾਂ ਗਰੀਸ ਕੀਤੀ ਸੀ, ਫਿਰ ਮੈਂ ਥੋੜ੍ਹਾ ਮੈਦਾ ਜਿਹੜਾ ਆ ਪਾ ਤਾ ਨਾਲ।
ਆਹ ਦੇਖੋ, ਤੁਸੀਂ ਦੇਖਦੇ ਹੋ, ਤੁਹਾਨੂੰ ਮਤਲਬ ਵੀਡੀਓ ਦੇ ਵਿੱਚ ਦਿਖ ਰਿਹਾ ਹੈ ਕਿ ਮੈਂ ਜਿਹੜਾ ਇਹ ਘੋਲ ਪਾਇਆ, ਇਹ ਬਰਤਨ ਤੋਂ ਬਿਲਕੁਲ ਅੱਧੇ ਤੋਂ ਵੀ ਥੱਲੇ ਆ, ਕਿਉਂਕਿ ਇਹ ਜਿਹੜਾ ਆ ਇਹਨੇ ਫੁੱਲ ਕੇ ਤੇ ਫਿਰ ਤਾਂ ਆਉਣਾ ਹੁੰਦਾ। ਇਸ ਕਰਕੇ ਆਪਾਂ ਇਹਨੂੰ ਪੱਧਰਾ ਕਰ ਲਵਾਂਗੇ ਥੋੜ੍ਹਾ ਜਿਹਾ, ਇਹਦੀ ਹਵਾ ਜਿਹੜੀ ਆ ਨਿਕਲ ਜਾਏਗੀ ਥੋੜ੍ਹੀ ਥੋੜ੍ਹੀ, ਵਧੀਆ ਹੋ ਜਾਏਗਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਡਰਾਈ ਫਰੂਟ ਪਾ ਦੇਵਾਂਗੇ ਇਹਦੇ ਉੱਤੇ ਉੱਤੇ ਥੋੜ੍ਹਾ। ਇਸ ਤਰ੍ਹਾਂ ਜਿਹੜਾ ਆ ਬਹੁਤ ਹੀ ਵਧੀਆ ਲੱਗੇਗਾ ਤੇ ਵਧੀਆ ਕੇਕ ਬਣੇਗਾ। ਇਹੋ ਜਿਹੀਆਂ ਚੀਜ਼ਾਂ ਸਗੋਂ ਆਪਣੇ ਹੱਥੀਂ ਬਣਾਈਆਂ ਹੋਣ ਘਰ ਤੇ ਕਿੰਨੀਆਂ ਵਧੀਆ ਲੱਗਦੀਆਂ ਤੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ। ਖੇਚਲ ਤਾਂ ਹੈ ਹੀ ਆ ਜਿਹੜੀ ਹੈਗੀ ਆ, ਤੇ ਬੱਚੇ ਵੀ ਖੁਸ਼ ਤੇ ਆਪ ਵੀ ਖੁਸ਼। ਹੁਣ ਉੱਤੇ ਟੂਟੀ ਫਰੂਟੀ ਪਾ ਦੇਵਾਂਗੇ ਥੋੜ੍ਹੀ ਥੋੜ੍ਹੀ। ਦੇਖੋ ਕਿੰਨੀ ਪਿਆਰੀ ਲੱਗਣ ਡਈ ਆ ਤੇ ਬਹੁਤ ਹੀ ਵਧੀਆ ਕੇਕ ਬਣਨਾ ਆ। ਦੇਖਿਓ ਤੁਸੀਂ, ਇਹਨੂੰ ਆਪਾਂ ਕੇਕ ਨੂੰ ਬਣਾਵਾਂਗੇ ਤੇ ਬਹੁਤ ਬੈਸਟ ਨਿਕਲੇਗਾ ਬਣ ਕੇ। ਹੁਣ ਆਪਾਂ ਲਾਲ ਵਾਲੀ ਫਰੂਟੀ ਵੀ ਪਾ ਦੇਵਾਂਗੇ। ਗ੍ਰੀਨ ਵਾਲੀ ਪਹਿਲਾਂ ਪਾਤੀ ਆ, ਹੁਣ ਆਪਾਂ ਲਾਲ ਵਾਲੀ ਪਾ ਦੇਵਾਂਗੇ। ਤੇ ਆਹ ਦੇਖੋ ਆਪਾਂ ਕਿੱਦਾਂ ਤਿਆਰ ਕਰਨ ਦੇ ਆ ਕੇਕ। ਆਹ ਦੇਖੋ ਕਿੰਨਾ ਸੋਹਣਾ ਇਹਦੀ ਲੁੱਕ ਜਿਹੜੀ ਆ ਕਿੰਨੀ ਸੋਹਣੀ ਬਣ ਗਈ ਆ। ਹੁਣ ਆਪਾਂ ਇੱਕ ਕੜਾਹੀ ਲਈ ਹੈ, ਕੜਾਹੀ ਦੇ ਵਿੱਚ ਆਪਾਂ ਨਮਕ ਲਿਆ ਸੀ, ਨਮਕ ਦੇ ਵਿੱਚ ਸਟੈਂਡ ਰੱਖਿਆ ਏ ਤੇ ਉਹ ਪਹਿਲਾਂ ਹੀ ਗਰਮ ਹੋ ਰੱਖਿਆ ਸਾਰਾ ਕੁਛ। ਨਮਕ ਪਹਿਲਾਂ ਹੀ ਗਰਮ ਹੋ ਰੱਖਿਆ, ਹੁਣ ਅਸੀਂ ਉੱਤੋਂ ਢੱਕ ਦੇਵਾਂਗੇ ਇਹਨੂੰ। ਥੋੜ੍ਹੀ ਦੇਰ ਅਸੀਂ ਇਹ ਢੱਕਣ ਦੇਵਾਂਗੇ, ਬਾਅਦ ਵਿੱਚ ਆਪਾਂ ਇਹਨੂੰ ਬਦਲ ਕੇ ਸ਼ੀਸ਼ੇ ਦਾ ਢੱਕਣ ਦੇ ਦੇਵਾਂਗੇ। ਇਹਨੂੰ ਅਸੀਂ ਨਾ ਵਿੱਚੋਂ ਥੋੜ੍ਹਾ ਥੋੜ੍ਹਾ ਦੇਖਦੇ ਰਵਾਂਗੇ ਚੱਕ ਕੇ, ਟੁੱਥਪਿੱਕ ਦੇ ਨਾਲ ਆਪਾਂ ਇਹਨੂੰ ਨਾ ਦੇਖਦੇ ਰਵਾਂਗੇ ਕਿ ਇਹ ਮਤਲਬ ਕਿੰਨੀ ਕੁ ਇਹਦੇ 'ਚ ਕਸਰ ਹੈਗੀ ਹੈ ਬਣਨ 'ਚ, ਕਿੰਨਾ ਟਾਈਮ ਹੋਰ ਲੱਗੇਗਾ। ਇਸ ਚੀਜ਼ ਦੇ ਨਾਲ ਆਪਾਂ ਤੀਲ ਦੇ ਨਾਲ ਜਿਹੜੇ ਟੁੱਥਪਿੱਕ ਹੁੰਦਾ ਉਹਦੇ ਨਾਲ ਵੇਖਾਂਗੇ। ਆਹ ਦੇਖੋ ਇਹਨੂੰ ਲੱਗ ਕੇ ਆਣ ਡਿਆ ਨਾ ਅਜੇ, ਇਹਦਾ ਮਤਲਬ ਹੈ ਕਿ ਅਜੇ ਇਹ ਕੱਚਾ ਹੈ। ਇਹਦੀ ਨਿਸ਼ਾਨੀ ਇਹੋ ਹੀ ਆ, ਜਦ ਤੱਕ ਇਹ ਤੀਲ ਦੇ ਨਾਲ ਲੱਗ ਲੱਗ ਕੇ ਆਏਗਾ ਉਨੀ ਦੇਰ ਇਹ ਕੱਚਾ ਹੀ ਰਹੇਗਾ। ਹੁਣ ਇਹਨੂੰ ਬਣੇ ਬਣਦੇ ਨੂੰ ਹੋ ਗਏ ਪੈਂਤੀ ਮਿੰਟ, ਪੈਂਤੀ ਮਿੰਟ ਹੋ ਗਏ ਆ। ਹੁਣ ਆਪਾਂ ਚੈੱਕ ਕਰਾਂਗੇ, ਫੇਰ ਦੇਖਦੇ ਹਾਂ ਕਿੰਨੀ ਕਸਰ ਹੋਰ ਆ ਇਹਦੇ 'ਚ। ਪੈਂਤੀ ਕੁ ਮਿੰਟ ਲੱਗਦੇ ਆ, ਬਣ ਜਾਣਾ ਚਾਹੀਦਾ ਹੁਣ ਤੱਕ ਤੇ। ਹੁਣ ਆਪਾਂ ਚੈੱਕ ਕਰਾਂਗੇ ਜੀ। ਆਹ ਦੇਖੋ ਜੀ, ਗੁੱਡ ਹੋ ਗਿਆ ਨਾ, ਹੁਣ ਨਹੀਂ ਨਾ ਆਉਂਦਾ। ਆਹ ਦੇਖੋ, ਵੈਰੀ ਗੁੱਡ, ਹੁਣ ਬਣ ਗਿਆ ਇਹ। ਹੁਣ ਇਹਨੂੰ ਆਪਾਂ ਪੰਜ ਦਸ ਮਿੰਟ ਜਿਹੜਾ ਆ ਗੈਸ ਨੂੰ ਬੰਦ ਕਰਕੇ ਤੇ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਛੱਡ ਦੇਵਾਂਗੇ।
ਇਹ ਠੰਡਾ ਹੋਏਗਾ ਤੇ ਫੇਰ ਇਹਨੂੰ ਆਪਾਂ ਨਾ ਜਿਹੜਾ ਆ ਪਲੇਟ ਦੇ ਵਿੱਚ ਪਲਟਾਂਗੇ। ਥੋੜ੍ਹਾ ਜਿਹਾ ਠੰਡਾ ਹੋ ਗਿਆ ਏ ਤੇ ਹੁਣ ਇਹਨੂੰ ਅਸੀਂ ਕਿਸੇ ਮਤਲਬ ਆਪਣੇ ਹੱਥ ਬਚਾ ਕੇ, ਤੇ ਗਰਮ ਹੈ, ਇਹਨੂੰ ਬਾਹਰ ਕੱਢਾਂਗੇ ਇਹਨੂੰ ਹੌਲੀ ਹੌਲੀ। ਕਿਸੇ ਚੀਜ਼ ਨਾਲ ਵੀ ਕੱਢ ਸਕਦੇ ਆ, ਜਿੱਦਾਂ ਚਿਮਟਾ ਵਗੈਰਾ, ਕੁਛ ਸਟੈਂਡ ਵਗੈਰਾ ਹੁੰਦੇ ਫੜਨ ਵਾਲੇ, ਉਹਨਾਂ ਨਾਲ, ਪਰ ਮੈਂ ਤਾਂ ਇੱਦਾਂ ਹੀ ਕੱਢ ਲਿਆ ਜੇ। ਆਹ ਦੇਖੋ, ਦੇਖੋ ਲੁੱਕ ਵੇਖੋ ਤੁਸੀਂ ਕਿੰਨੀ ਪਿਆਰੀ ਆਈ ਹੈ ਕੇਕ ਦੀ, ਸਾਈਡਾਂ ਤੋਂ ਵੀ ਕਿੰਨਾ ਸੋਹਣਾ ਬਣਿਆ ਏ। ਇਹਨੂੰ ਆਪਾਂ ਹੁਣ ਨਾ ਆ ਕਰਦ ਦੇ ਨਾਲ ਸਾਈਡਾਂ ਇਹਦੀਆਂ ਜਿਹੜੀਆਂ ਨੇ ਸਾਫ਼ ਕਰ ਲਵਾਂਗੇ, ਉਤਾਰ ਲਵਾਂਗੇ ਸਾਈਡਾਂ ਤੋਂ ਇਹਨੂੰ, ਤੇ ਫਿਰ ਇਹਨੂੰ ਅਸੀਂ ਨਾ ਪਲੇਟ ਦੇ ਵਿੱਚ ਪਲਟ ਲਵਾਂਗੇ। ਹੁਣ ਉੱਤੇ ਪਲੇਟ ਦੇ ਕੇ ਤੇ ਪਲੇਟ ਦੇ ਇੱਦਾਂ ਹੌਲੀ ਨਾਲ ਇਹਨੂੰ ਅਸੀਂ ਪਲਟਾਂਗੇ। ਇਹ ਗਰਮ ਆ ਨਾ, ਗਰਮ ਦਾ ਕਰਕੇ ਹੱਥ ਨਹੀਂ ਲੱਗਣ ਦੇ ਰਿਹਾ ਅਜੇ, ਫਿਲਹਾਲ ਗਰਮ ਹੈ ਬਹੁਤ, ਇਹਦੀ ਸਪੋਰਟ ਲੈਣੀ ਪੈ ਰਹੀ ਹੈ ਟਿਸ਼ੂ ਦੀ। ਇਹ ਆ ਦੇਖੋ ਇਸ ਤਰ੍ਹਾਂ ਕਰਕੇ, ਤੇ ਹੁਣ ਆਪਾਂ ਉੱਤੋਂ ਥੋੜ੍ਹਾ ਜਿਹਾ ਇੱਦਾਂ ਕਰ ਦੇਵਾਂਗੇ ਤੇ ਆਹ ਦੇਖੋ ਨਿਕਲ ਆਇਆ ਨਾ ਸਾਰੇ ਦਾ ਸਾਰਾ ਹੀ। ਇਹਨੂੰ ਕਹਿੰਦੇ ਕੇਕ, ਤੇ ਬਹੁਤ ਵਧੀਆ ਕੇਕ, ਪੋਲਾ ਕੇਕ, ਸਪੰਚੀ ਕੇਕ। ਦੇਖਿਓ ਜਾਲੀਦਾਰ ਬਣਿਆ ਆ ਇਹ। ਅਜੇ ਨਾ ਇਹਨੂੰ ਸਿੱਧਾ ਕਰਾਂਗੇ, ਅਜੇ ਇਹ ਪੁੱਠਾ ਪਾਸਾ ਇਹਦਾ, ਤੁਹਾਨੂੰ ਸਿੱਧਾ ਪਾਸਾ ਵਿਖਾਉਂਦੇ ਆ ਜੀ। ਆਹ ਦੇਖੋ, ਵੇਖ ਲਓ, ਇਹਦੀ ਮੋਟਾਈ ਜਿਹੜੀ ਆ ਤਾਂ ਇਹ ਤਾਂ ਕਰਕੇ ਇਹ ਥੋੜ੍ਹਾ ਜਿਹਾ ਮਤਲਬ ਮੋਟਾਈ ਉਸ ਹਿਸਾਬ ਨਾਲ ਆਈ ਆ, ਕਿਉਂਕਿ ਮੈਂ ਘੋਲ ਹੀ ਉਸ ਹਿਸਾਬ ਨਾਲ ਪਾਇਆ ਸੀ। ਹੁਣ ਆਪਾਂ ਕੱਟ ਕੇ ਵਿਖਾਉਂਦੇ ਆ ਜੀ ਤੁਹਾਨੂੰ। ਆਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੇ। ਲਓ ਜੀ, ਲਓ ਜੀ, ਵੈਰੀ ਗੁੱਡ, ਪੋਲਾ ਕੇਕ ਇੱਕਦਮ ਪੋਲਾ। ਆਹ ਦੇਖੋ, ਇਹ ਆਹ ਦੇਖੋ, ਆਹ ਦੇਖੋ, ਜਿੱਦਾਂ ਗੱਦੇ 'ਚ ਝੱਗ ਪਾਈ ਹੁੰਦੀ, ਇੱਦਾਂ ਦਾ ਕੇਕ ਬਣਿਆ। ਵੇਖੋ ਕਿੰਨਾ ਵਧੀਆ ਕੇਕ ਬਣਿਆ। ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ ਜੀ। ਬੜੀ ਮਿਹਨਤ ਨਾਲ ਵੀਡੀਓ ਬਣਦੀਆਂ ਨੇ, ਤੁਸੀਂ ਬੜੀ ਮਿਹਨਤ ਨਾਲ ਵੇਂਹਦੇ ਹੋ, ਪਿਆਰ ਦਿਆ ਕਰੋ ਜੀ ਵੀਡੀਓ ਨੂੰ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ, ਕੋਈ ਹੋਰ ਵੀ ਵੇਖ ਸਕੇ। ਗੁੱਡ ਬਾਏ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।